ਮੈਂ ਗੱਲ ਕਰਨ ਲੱਗਾ ਪੰਜਾਬ ਨਾਲ ਹੋਏ ਵਿਤਕਰੇ ਦੀ। ਪਿਛਲੇ ਤੁਹਾਡੇ ਕਾਰਜਕਾਲ ਦੇ ਦੌਰਾਨ 10 ਸਾਲਾਂ ਦੇ ਵਿੱਚ ਜੋ ਤੁਸੀਂ ਪੰਜਾਬ ਨਾਲ ਕੀਤਾ, ਸਾਰੇ ਦੇਸ਼ ਨੂੰ ਛੱਡ ਕੇ, ਸਾਰੇ ਦੇਸ਼ ਨੂੰ ਛੱਡੋ, ਆਹ ਨਾਲ ਲੱਗਦੇ ਜਿਹੜੇ ਸੂਬੇ ਆ ਸਾਡੇ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਹਰਿਆਣੇ ਨੂੰ ਪਿਛਲੇ ਸਾਲ ਤੁਸੀਂ 10,000 ਕਰੋੜ ਰੁਪਈਆ ਦਿੱਤਾ ਮੈਟਰੋ ਲਈ। ਰਾਜਸਥਾਨ ਨੂੰ ਤੁਸੀਂ ਅਕਤੂਬਰ 2023 ਦੇ ਵਿੱਚ ਦਿੱਤਾ 7200 ਕਰੋੜ ਰੁਪਈਆ। ਇਸ ਤੋਂ ਪਹਿਲਾਂ ਵੀ ਬਹੁਤ ਦਿੰਦੇ ਰਹੇ ਹੋ, ਮੈਂ ਲੇਟੈਸਟ ਜਿਹੜੇ ਤੁਹਾਨੂੰ ਦੱਸ ਰਿਹਾ ਵਾਂ। ਹਿਮਾਚਲ ਜਦੋਂ ਦੀ ਕਾਂਗਰਸ ਸਰਕਾਰ ਆ, ਉਸ ਤੋਂ ਪਹਿਲਾਂ ਤੁਸੀਂ ਉਹਨੂੰ ਦਿੱਤਾ 11,000 ਕਰੋੜ ਰੁਪਈਆ। ਪੰਜਾਬ ਨੂੰ ਨਾ ਕੋਈ ਪ੍ਰੋਜੈਕਟ, ਨਾ ਕੋਈ ਪੈਕੇਜ, ਨਾ ਕੋਈ ਰੁਜ਼ਗਾਰ, ਪਿਛਲੇ 10 ਸਾਲਾਂ ਦੇ ਵਿੱਚ ਕੁਝ ਨਹੀਂ ਦਿੱਤਾ ਤੁਸੀਂ। ਤੇ ਆਹ ਨਾਲ ਲੱਗਦਾ 100 ਕਿਲੋਮੀਟਰ ਪਰਾਂ ਨੂੰ ਚੱਲ ਜਾਓ ਤੇ ਸਾਡੇ ਨਾਲ ਸੂਬਾ ਲੱਗਦਾ ਜੰਮੂ ਕਸ਼ਮੀਰ, ਉੱਥੇ ਪੈਕੇਜ ਕੀ ਆ? ਉੱਥੇ ਪੈਸਾ ਅਥਾਹ ਦਿੱਤਾ ਤੁਸੀਂ, ਸਹੂਲਤਾਂ ਅਥਾਹ ਦਿੱਤੀਆਂ। ਉੱਥੋਂ ਦੇ ਹਾਲਾਤ ਪਤਾ ਕੀ ਆ? ਉੱਥੇ ਇੰਡਸਟਰੀ ਜਾ ਰਹੀ ਆ ਜਿਹਨੂੰ ਡਿਸਟਰਬ ਕਹਿੰਦੇ ਸੀਗੇ। 15 ਕਰੋੜ ਰੁਪਏ ਦੀ ਮਸ਼ੀਨਰੀ ਖਰੀਦਣੀ ਹੋਵੇ ਨਾ ਕਿਸੇ ਨੇ ਆਪਣੀ ਇੰਡਸਟਰੀ ਲਈ, ਤੇ 50% ਉਹਦੇ ਉੱਤੇ ਸਬਸਿਡੀ ਦਿੰਦੇ ਹੋ ਤੁਸੀਂ। 7.5 ਕਰੋੜ ਰੁਪਈਆ ਸਬਸਿਡੀ ਹੈ। GST ਦੇ ਉੱਤੇ ਉੱਥੇ ਛੋਟ ਆ ਕਿੰਨੇ ਸਾਲ ਤੱਕ। ਇੰਡਸਟਰੀ ਲਈ ਜ਼ਮੀਨ ਲੈਣੀ ਹੋਵੇ, ਸਟੈਂਪ ਡਿਊਟੀ ਉੱਥੇ ਮਾਫ ਹੈ। ਇੱਥੋਂ ਤੱਕ ਕਿ ਬੈਂਕ ਦਾ ਵਿਆਜ ਜੇ 9% ਬਣਦਾ ਨਾ, ਤੇ 6% ਸਰਕਾਰ ਅਦਾ ਕਰਦੀ ਆ ਤੇ 3% ਜਿਹੜਾ ਲੋਨ ਲੈਂਦਾ ਵਾ ਉਹਨੂੰ ਆਪ ਦੇਣਾ ਪੈਂਦਾ। ਮਹਿਜ 3% ਲੋਨ ਦੇ ਉੱਤੇ ਉੱਥੇ ਤੁਸੀਂ ਪੈਸੇ ਦੇ ਰਹੇ ਹੋ, ਉਹਨੂੰ ਤੁਸੀਂ ਇੰਨਾ ਕੁਝ ਸੋਚ ਰਹੇ ਹੋ। ਪਰ ਪੰਜਾਬੀਆਂ ਦੇ ਪ੍ਰਤੀ ਇੰਨੀ ਨਫ਼ਰਤ ਕਿਉਂ ਹੈ? ਪੰਜਾਬ ਨੂੰ ਦਿੱਤਾ ਕੀ ਤੁਸੀਂ ਆ ਪਿਛਲੇ 10 ਸਾਲਾਂ ਦੇ ਵਿੱਚ? ਕਿੰਨੀਆਂ ਲੜਾਈਆਂ, ਕਿੰਨੇ ਝਗੜੇ, ਪੰਜਾਬ 'ਚ ਹਰ ਬੰਦਾ ਹੀ ਇੱਕ ਦੂਜੇ ਨੂੰ ਨਫ਼ਰਤ ਕਰਨੀ ਸ਼ੁਰੂ ਹੋ ਗਿਆ। ਪੰਜਾਬ ਨੂੰ ਤੁਸੀਂ ਪਤਾ ਕੀ ਦਿੱਤਾ? ਪੰਜਾਬ ਨੂੰ ਬਣਾ ਕੀ ਦਿੱਤਾ ਕਿ ਮਜ਼ਦੂਰ ਨੂੰ ਕਿਸਾਨ ਨਾਲ ਲੜਾਇਆ, ਮਾਂ-ਬਾਪ ਨੂੰ ਸੰਤਾਨ ਨਾਲ ਲੜਾਇਆ, ਵੀ ਕੰਮ ਹੀ ਹੈ ਨਹੀਂ, ਘਰ 'ਚ ਕਲੇਸ਼ ਆ। 2014 ਤੋਂ 15, 2014-15 ਤੋਂ 17-18 ਤੱਕ 2233 ਕਰੋੜ ਰੁਪਈਆ ਤੁਸੀਂ ਆਹ ਨਾਲ ਲੱਗਦੇ ਸੂਬੇ ਅਫਗਾਨਿਸਤਾਨ ਨੂੰ ਭੇਜਿਆ। 514 ਕਰੋੜ ਰੁਪਈਆ ਬੰਗਲਾਦੇਸ਼ ਨੂੰ, ਜਿਹਦੀ ਕਰੰਸੀ ਵੀ ਸਾਡੇ ਤੋਂ ਉੱਪਰ ਆ, ਉਹਦੇ ਮੇਰੇ ਖਿਆਲ 71 ਪੈਸੇ, ਸਾਡਾ ਮਤਲਬ 71 ਪੈਸੇ ਬਣਦੇ ਉਹਦੇ ਤੇ 1 ਰੁਪਈਆ ਸਾਡਾ ਬਣਦਾ ਵਾ, ਆਹ ਕਰੰਸੀ ਦਾ ਉਹਦਾ ਰੇਟ ਆ। ਭੂਟਾਨ 15,681 ਕਰੋੜ ਰੁਪਈਆ ਤੁਸੀਂ 15 ਤੋਂ 18 ਤੱਕ ਉਹਨੂੰ ਦਿੱਤਾ ਵਾ, ਸਨ 2015 ਤੋਂ ਲੈ ਕੇ 18 ਤੱਕ। 270 ਕਰੋੜ ਰੁਪਈਆ ਤੁਸੀਂ ਮਾਲਦੀਵ ਨੂੰ ਦਿੱਤਾ, 1322 ਕਰੋੜ ਰੁਪਈਆ ਤੁਸੀਂ ਨੇਪਾਲ ਨੂੰ ਦਿੱਤਾ, 1080 ਕਰੋੜ ਰੁਪਈਆ ਤੁਸੀਂ ਸ਼੍ਰੀਲੰਕਾ ਨੂੰ ਦਿੱਤਾ। ਇਹ 2015 ਤੋਂ 18 ਤੱਕ ਦੱਸਣ ਲੱਗਾ। ਇਹਦੇ ਨਾਲ 2015 ਚ 5 ਮਿਲੀਅਨ ਪਾਉਂਡ, 53 ਕਰੋੜ ਰੁਪਈਆ ਤੁਸੀਂ ਜਾਰਡਨ ਦੇ ਵਿੱਚ ਦਿੱਤਾ, ਜਿਹਨੂੰ ਏਡ ਕਹਿੰਦੇ ਆ, ਜਿਹਨੂੰ ਡਿਵੈਲਪਮੈਂਟ ਫੰਡ ਕਹਿੰਦੇ ਆ। 2019-20 ਦੇ ਵਿੱਚ 77 ਮਿਲੀਅਨ 640 ਕਰੋੜ ਰੁਪਈਆ ਤੁਸੀਂ ਫਿਰ ਮਾਲਦੀਵ ਨੂੰ ਦਿੱਤਾ। 450 ਮਿਲੀਅਨ ਡਾਲਰ, 3546 ਕਰੋੜ ਰੁਪਈਆ ਤੁਸੀਂ ਸ਼੍ਰੀਲੰਕਾ ਨੂੰ ਦਿੱਤਾ, ਐਂਟੀ ਟੈਰਰਿਸਟ ਦੇ, ਅੱਤਵਾਦੀਆਂ ਦੇ ਖਿਲਾਫ ਲੜਨ ਲਈ ਤੇ ਡਿਵੈਲਪਮੈਂਟ ਕਰਨ ਲਈ। ਆਹ ਪੈਸੇ ਤੁਸੀਂ ਉਹਨਾਂ ਨੂੰ ਦਿੱਤੇ। 2021-22 ਦੇ ਵਿੱਚ 18,154 ਕਰੋੜ ਰੁਪਈਆ ਤੁਸੀਂ ਸਾਰੇ ਦੇਸ਼ਾਂ ਨੂੰ ਦਿੱਤਾ। ਔਰ ਇਸ ਤੋਂ ਅੱਗੇ ਆਓ, 2023-24 ਚ ਫੇਰ 771 ਕਰੋੜ ਰੁਪਈਆ ਮਾਲਦੀਵ ਨੂੰ ਤੁਸੀਂ ਦਿੱਤਾ, 300% ਪਹਿਲਾਂ ਤੋਂ ਵੱਧ ਜਿਹੜਾ ਬਣਦਾ ਸੀਗਾ, ਇੰਨੇ ਪੈਸੇ ਤੁਸੀਂ ਉਹਨੂੰ ਦਿੱਤੇ। ਔਰ ਮਾਲਦੀਵ ਜਿਹਦੀ ਤੁਸੀਂ ਮਦਦ ਕਰਦੇ ਹੋ, ਤੁਹਾਨੂੰ ਪਤਾ ਕੀ ਕਹਿੰਦਾ?
ਜਿਹਦੇ ਕਰਕੇ ਤੁਸੀਂ ਉਹਦੇ ਨਾਲ ਸੰਬੰਧ ਤੋੜ ਲਏ ਮੋਦੀ ਸਾਹਿਬ, ਉਹ ਤੁਹਾਨੂੰ ਕਹਿੰਦਾ ਪਪਟ ਆਫ ਇਜ਼ਰਾਈਲ, ਕਿ ਤੁਹਾਨੂੰ ਇਜ਼ਰਾਈਲ ਦੀ ਕਠਪੁਤਲੀ, ਤੁਹਾਨੂੰ ਕਲੋਨ ਜੋਕਰ ਕਹਿੰਦਾ, ਉਹ ਟੈਰਰਿਸਟ ਕਹਿੰਦਾ ਤੁਹਾਨੂੰ। ਆਹ ਤੁਹਾਨੂੰ ਪੈਸੇ ਦੇ ਕੇ ਵੀ ਮਤਲਬ ਤੁਹਾਡੇ ਆਹ ਹਾਲਤ ਨੇ ਉਹਨਾਂ ਦੇ ਨਾਲ। ਬਾਹਰਲੇ ਦੇਸ਼ਾਂ ਨੂੰ ਤੁਹਾਡੇ ਕੋਲ ਵਾਧੂ ਫੰਡ ਨੇ, ਇੱਕ ਪੰਜਾਬ ਲਈ ਕੁਝ ਨਹੀਂ ਹੈਗਾ ਕਿ ਆਪਣੇ ਲੋਕਾਂ ਨੂੰ ਮੈਂ ਬਚਾ ਲਵਾਂ। ਇਹਨਾਂ ਦੇ ਉੱਤੇ ਕਿੰਨੀ ਮਾਰ ਵੱਜ ਰਹੀ ਆ।